ਰੋਡ ਤੋਂ ਉਹਦਾ ਵਿਚਾਰੇ ਦਾ ਮੋਟਰਸਾਈਕਲ ਖੋਹ ਲੈ ਗਏ, ਉਹਦੇ ਕੱਪੜੇ ਲੁਹਾ ਲਏ, ਸਾਰੇ ਪੈਸੇ ਖੋਹ ਲਏ। ਉਹ ਆਇਆ, ਸਾਡੇ ਮੁਹੱਲੇ ਵਾਲਿਆਂ ਨੇ ਉਹਦੀ ਸਾਰੀ ਗੱਲਬਾਤ ਸੁਣੀ ਵੀ ਸਾਡੇ ਕੈਮਰੇ ਲੱਗੇ ਆ, ਅਸੀਂ ਵੇਖਾਂਗੇ, ਚੈੱਕ ਕਰਾਂਗੇ। ਇੱਥੋਂ ਤੱਕ ਹਾਲਾਤ ਵਿਗੜ ਚੁੱਕੇ ਹੈ। ਹੁਣ ਤੁਸੀਂ ਇਹ ਦੱਸੋ, ਮੇਰੀ ਖੁਦ ਦੀ ਗੱਲ ਮੈਂ ਤੁਹਾਨੂੰ ਦੱਸਣਾ, ਮੇਰੇ ਦੋ ਮੋਬਾਈਲ, ਮੈਂ ਕੁੜਤਾ ਪਜਾਮਾ ਪਾਉਂਦਾ ਹੁੰਦਾ ਸੀ, ਮੇਰੇ ਦੋ ਮੋਬਾਈਲ ਇਸ ਤਰ੍ਹਾਂ ਇਸ ਜੇਬ ਚੋਂ ਦੋ ਮੋਬਾਈਲ ਮੇਰੇ ਖੁਦ ਨਿਕਲ ਚੁੱਕੇ ਹੈ। ਇੱਕ ਤਾਂ ਇੱਕ ਹਫ਼ਤਾ ਹੀ ਹੋਇਆ, ਇੱਕ 3 ਮਹੀਨੇ ਪਹਿਲੇ ਦੀ ਗੱਲ ਹੈ। ਇਹ ਪਤਾ ਹੀ ਨਹੀਂ ਲੱਗਣ ਦਿੰਦੇ ਕਿਵੇਂ ਮੋਬਾਈਲ ਕੱਢਦੇ ਆ।
ਮੇਰੇ ਘਰੋਂ ਸਾਈਕਲ ਚੱਕਿਆ ਗਿਆ। ਇੱਕ ਜਵਾਕ ਦਾ 15,000 ਸਾਈਕਲ ਹੈ, ਐ ਤਾਂ ਹੈ ਨਹੀਂ ਆਪਾਂ 15 ਹੀ ਝੱਟ 'ਚ ਕਮਾ ਲਵਾਂਗੇ। ਬੰਦਾ ਕ੍ਰਾਈਮ ਕਦੋਂ ਕਰਦਾ ਹੈ? ਜਾਂ ਤਾਂ ਉਹਨੂੰ ਮੂਹਰੋਂ ਵਰਜਿਆ ਨਹੀਂ ਜਾਂਦਾ। ਮੇਰੀ FIR ਤੱਕ ਲਿਖੀ ਨਹੀਂ ਗਈ। ਘਰੋਂ ਏਸੀ ਪਾਈਪਾਂ ਪੱਟ ਕੇ ਲੈ ਗਏ, SSP office 'ਚ ਗਿਆ, ਕਹਿੰਦੇ ਅਰਜੀ ਦੇ ਦਿਓ। ਮੈਂ ਅਰਜੀ ਦੇ ਕੇ ਮੈਂ ਕੀ ਕਰੂੰਗਾ ਜੀ? ਕਹਿੰਦੇ ਨਸ਼ੇੜੀ ਪੱਟ ਕੇ ਲੈ ਆਉਂਦੇ। ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਨਸ਼ੇੜੀ ਪੱਟ ਕੇ ਲੈ ਆਉਂਦੇ। ਜਿੱਥੇ ਮਾਲ ਵਿਕਦਾ ਹੈ, ਉਹ ਤਾਂ ਨਹੀਂ ਨਸ਼ੇੜੀ। ਬਸ ਇਹੀ ਕਹਿਣਾ ਵੀ ਜਿਹੜਾ ਅਸੀਂ ਇੱਕ ਵਾਰੀ ਕੀ ਹੋਇਆ, ਦਫ਼ਤਰ ਮੂਹਰੇ ਅਣਪਛਾਤਾ ਬੰਦਾ ਖੜਾ ਸੀ, ਅਸੀਂ ਦੇਖੋ ਅਸੀਂ ਪੁਲਿਸ ਨੂੰ ਕੰਪਲੇਂਟ ਕਰਾਂਗੇ। ਮੈਂ ਉਹਨੂੰ ਕੰਪਲੇਂਟ ਕੀਤੀ, ਬੜਾ ਭਖਿਆ ਹੋਇਆ ਬੰਦਾ, ਕਹਿੰਦਾ ਯਾਰ ਆ ਬੋਡੀਗਾਰਡ ਆਪ ਰੱਖ ਲੈ ਭਾਈ। ਚਲੋ ਮੈਂ ਕਿਹਾ ਨਹੀਂ ਕੋਈ, ਜੇ ਉਹਨੂੰ ਮੈਂ ਕਹਿੰਦਾ ਭਾਈ ਬੋਡੀਗਾਰਡ ਅਸੀਂ ਰੱਖ ਲੈਣੇ ਆ, ਟੈਕਸ ਵੀ ਅਸੀਂ ਨਾ ਭਰਦੇ, ਠੀਕ ਹੈ ਨਾ। ਸਾਡੀ ਗੱਲ ਤੁਹਾਡੇ ਕੋਲ ਆਉਣੇ ਆ, ਥਾਣੇ 'ਚ ਆ ਗਏ ਜਾਂ ਕਿਤੇ ਆ ਗਏ, ਉਹ ਰਿਟਰਨ ਕੀਤਾ ਜਾਵੇ। ਤੁਸੀਂ ਕੰਪਲੇਂਟਾਂ ਦਰਜ ਕਰੋਗੇ, ਤੁਹਾਡੇ ਵਾਸਤੇ ਬੈਨੀਫਿਟ ਇਹ ਹੈ ਵੀ ਆਪਣਾ ਹਾਇਰ ਲੈਵਲ ਤੇ ਕੰਪਲਾਈਂਸ ਹੋ ਵੀ ਇੰਨੀਆਂ ਵਾਰਦਾਤਾਂ ਹੋਈਆਂ, ਤੁਹਾਨੂੰ ਸਟਾਫ ਵੱਧ ਮਿਲੂਗਾ। ਤੁਹਾਡੇ ਕੋਲ ਜਾਂਦੇ ਆ, ਤੁਸੀਂ ਕਹਿੰਦੇ ਸਟਾਫ ਘੱਟ ਹੈ, ਤੁਹਾਡੀ ਗੱਲ ਨੂੰ ਅਸੀਂ ਸਿਰ ਮੱਥੇ ਮੰਨਦੇ ਆ, ਸਟਾਫ ਘੱਟ ਹੈ, ਭਰਤੀ ਘੱਟ ਹੈ, ਲੇਕਿਨ ਜਦੋਂ ਕ੍ਰਾਈਮ ਰਜਿਸਟਰ ਹੀ ਨਹੀਂ ਹੋ ਰਿਹਾ, ਯਾਨੀ ਕਿ ਡਾਟਾ ਉੱਪਰ ਜਾ ਹੀ ਨਹੀਂ ਰਿਹਾ, ਸਰਕਾਰ ਨੂੰ ਜੋ ਤੁਹਾਡੇ ਆਪਣੇ ਸਾਡੇ ਲੀਡਰ ਆ, ਉਹਨਾਂ ਦੇ ਜੇ ਡਾਟਾ ਹੀ ਹੈ ਨਹੀਂ, ਉਹਨਾਂ ਕਹਿੰਦੇ ਕ੍ਰਾਈਮ ਸਭ ਕੁਝ ਠੀਕ ਹੈ, ਕ੍ਰਾਈਮ ਰਿਪੋਰਟ ਹੀ ਨਹੀਂ ਹੋ ਰਿਹਾ, ਤਾਂ ਸਟਾਫ ਵੀ ਕਿਉਂ ਰੱਖਣਗੇ? ਬਸ ਇਹੀ ਗੱਲ ਕਹਿਣੀ।
ਬੇਟੇ ਦਾ ਜੀ ਨੱਕ ਤੋੜਤਾ ਉਹਨਾਂ ਨੇ, ਨੱਕ ਦੀ ਹੱਡੀ ਪੰਜ ਜਗ੍ਹਾ ਤੋਂ ਟੁੱਟੀ ਵੀ ਹੈ ਜੀ, ਤੇ ਅੱਜ ਤੱਕ ਮੇਰੀ ਸੁਣਵਾਈ ਨਹੀਂ ਹੋਈ ਹੈਗੀ ਜੀ। ਮੈਂ ਰੋਜ਼ ਫੋਨ ਕਰਦੀ ਹੈਗੀ, ਉਹ ਇੱਕ ਦਿਨ ਗੇੜਾ ਮਾਰ ਕੇ ਚਲ ਗਏ, ਮੁੜ ਕੇ ਮੇਰੇ ਬੱਚੇ ਦਾ ਪਤਾ ਨਹੀਂ ਲਿੱਤਾ ਕਿਸੇ ਨੇ ਜੀ। ਮੈਂ ਮਸਾਂ ਇਲਾਜ ਕਰਵਾਇਆ ਲੋਕਾਂ ਤੋਂ ਮੰਗ ਤੰਗ ਕੇ ਜੀ, ਹਜੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੈਗੀ। ਮੇਰੇ ਬੇਟੇ ਦੀ ਪੰਜ ਜਗ੍ਹਾ ਤੋਂ ਹੱਡੀ ਟੁੱਟ ਗਈ, ਇੱਥੇ ਆ ਗਈ ਨੱਕ ਟੁੱਟ ਕੇ ਜੀ। ਬਸ ਮੇਰੇ ਬੱਚੇ ਦੀ ਇਨਸਾਫ ਮਿਲਿਆ ਮੈਨੂੰ।
ਪੰਜਾਬ ਸਰਕਾਰ ਵੱਲੋਂ, ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਵੱਲੋਂ ਪਬਲਿਕ ਨਾਲ ਜਿਹੜਾ ਸੰਪਰਕ ਮੁਹਿੰਮ ਜਿਹੜਾ ਚਲਾਇਆ ਗਿਆ, ਇਹਦਾ ਮੇਨ ਮਕਸਦ ਇਹ ਆ ਵੀ ਲੋਕਾਂ ਦੀਆਂ ਮੁਸ਼ਕਲਾਂ ਸੁਣਨਾ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਇਕੱਠੇ ਬੈਠ ਕੇ ਕਿਵੇਂ ਹੱਲ ਕਰਨਾ। ਕਈ ਲੋਕ ਅੱਗੇ ਆ ਕੇ ਆਪਣੀ ਮੁਸ਼ਕਲ ਦੱਸ ਨਹੀਂ ਸਕਦੇ, ਜਿਵੇਂ ਅੱਜ ਤੁਹਾਡੇ ਸਾਹਮਣੇ ਸਾਰਿਆਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ।
ਤੇ ਉਹਨਾਂ ਦੇ ਅਸੀਂ ਬੈਠ ਕੇ ਹੀ ਜਿਹੜਾ ਹੱਲ ਕਰੀਏ। ਤੇ ਇਸ ਮੁਹਿੰਮ ਦੇ ਤਹਿਤ ਅਸੀਂ ਪਿੰਡ-ਪਿੰਡ, ਸ਼ਹਿਰ ਦੇ ਇਕੱਲੇ-ਇਕੱਲੇ ਮੁਹੱਲੇ ਦੇ ਵਿੱਚ ਜਿਹੜੀਆਂ ਅਸੀਂ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਅਲੱਗ-ਅਲੱਗ ਮੁਹੱਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਜਿਹੜੀ ਇਹ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਇਹਦੇ ਸੰਬੰਧ ਵਿੱਚ ਅੱਜ ਮਾਨਯੋਗ ਸਾਡੇ ਡੀਸੀ ਸਾਹਿਬ ਵੀ ਨਾਲ ਆਏ ਨੇ, ਜਿਹੜੇ ਕਿ ਇਹਨਾਂ ਨਾਲ ਸੰਬੰਧਿਤ ਕੁਝ ਮੁਸ਼ਕਲਾਂ ਸਾਨੂੰ ਉਹ ਵੀ ਦੱਸੀਆਂ ਤੇ ਡੀਸੀ ਸਾਹਿਬ ਨੇ ਵੀ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਕਿ ਅਸੀਂ ਉਹਨਾਂ ਨੂੰ ਹੱਲ ਕਰਾਂਗੇ। ਖਾਸ ਤੌਰ ਤੇ ਲੋਕਾਂ ਨਾਲ ਜਿਹੜੀ ਗੱਲ ਕੀਤੀ ਗਈ ਹੈ ਕਿ ਲੋਕਾਂ ਨੇ ਕਿਹਾ ਹੈ ਕਿ ਸਟਰੀਟ ਕ੍ਰਾਈਮ ਜਿਹੜਾ ਬਹੁਤ ਹੁੰਦਾ ਹੈ, ਕੇਸ ਰਜਿਸਟਰ ਨਹੀਂ ਹੁੰਦੇ, ਉਹ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਸਾਰੇ ਜਿਹੜੇ ਪਰਚੇ ਦਰਜ ਹੋਣਗੇ। ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਨਾਲ ਸਮਝਣ। ਜਿੱਥੇ ਪਬਲਿਕ ਦੇ ਅਧਿਕਾਰ ਨੇ, ਉੱਥੇ ਪਬਲਿਕ ਦੀਆਂ ਡਿਊਟੀਆਂ ਨੇ, ਉਹ ਚਾਹੇ ਟ੍ਰੈਫਿਕ ਮੈਟਰ ਤੇ ਨੇ, ਚਾਹੇ ਸਮਾਜ ਦੇ ਵਿੱਚ ਚੰਗੇ ਕੰਮ ਕਰਨ ਲਈ ਨੇ, ਸਾਡੀ ਸੁਸਾਇਟੀ ਜੋ ਵਧੀਆ ਸੁਧਾਰ ਕਰਨ ਲਈ ਨੇ, ਆਪਣੇ ਕੰਮ ਕਾਰ ਨੂੰ, ਸੁਸਾਇਟੀ ਨੂੰ ਬਿਹਤਰ ਬਣਾਉਣ ਲਈ ਪ੍ਰਸ਼ਾਸਨ ਦਾ ਜਿਹੜੇ ਲੋਕ ਸਹਿਯੋਗ ਦੇਣ। ਅਸੀਂ ਹਰੇਕ ਤਰ੍ਹਾਂ ਦੀ ਜਿਹੜੀ ਪਬਲਿਕ ਦੀ ਮੁਸ਼ਕਲ ਹੈ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਇਸ ਇਲਾਕੇ 'ਚ ਪੁਲਿਸ ਪੈਟਰੋਲਿੰਗ ਵੀ ਵਧਾਵਾਂਗੇ। ਇਸ ਪਾਰਕ ਦੇ ਵਿੱਚ ਜਿਹੜੇ ਉਹਨਾਂ ਨੇ ਮੁਸ਼ਕਲਾਂ ਦੱਸੀਆਂ ਨੇ, ਉਹਨਾਂ ਨੂੰ ਵੀ ਹੱਲ ਕਰਾਂਗੇ। ਬਾਕੀ ਜਿਹੜਾ ਸਿਵਲ ਦੇ ਵਿੱਚ ਹੈਗਾ ਹੈ, ਉਹਦੇ ਬਾਰੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਜਿਹੜੀਆਂ ਇਹਨਾਂ ਨੇ ਮੁਸ਼ਕਲਾਂ ਦੱਸੀਆਂ, ਉਹ ਡੀਸੀ ਸਾਹਿਬ ਤੁਹਾਡੇ ਨਾਲ ਬਿਆਨ ਕਰਨ।
ਬਿਲਕੁਲ ਮਾੜਾ ਅਸਰ ਪੈਂਦਾ ਹੈ, ਪਰ ਇਹਦੇ ਵਿੱਚ ਦੋ ਬਿਲਕੁਲ ਡਿਫਰੈਂਟ ਐਸਪੈਕਟਸ ਨੇ। ਇੱਕ ਹੈਗਾ ਲਾਈਵਲੀਹੁੱਡ ਦਾ, ਕਿਉਂਕਿ ਕਈ ਸਾਰੇ ਲੋਕ ਜਿਹੜੇ ਇਹਦੇ ਵਿੱਚ ਰੇਹੜੀਆਂ ਦਾ ਕੰਮ ਕਰ ਰਹੇ ਹੈ, ਅੱਜ ਦੇ ਨਹੀਂ ਹੈਗੇ, ਇਹ ਬਹੁਤ ਪੁਰਾਣੇ ਹੈ ਤੇ ਰੋਜ਼ਗਾਰ ਵੀ ਇਹਦੇ ਨਾਲ ਜੁੜਿਆ ਹੈ। ਤੇ ਆਪਾਂ ਪਹਿਲਾਂ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੁਰਾਣੇ ਇਸ ਤਰੀਕੇ ਦੇ ਰੇਹੜੀਆਂ ਨੇ, ਉਹਨਾਂ ਨੂੰ ਇੱਕ ਵਾਰ ਪ੍ਰੋਪਰ ਸਰਵੇ ਕਰਵਾ ਲਿਆ ਜਾਏ ਤੇ ਸਰਵੇ ਤੋਂ ਬਾਅਦ ਉਹਨਾਂ ਦੀ ਇੱਕ ਨੰਬਰਿੰਗ ਹੋ ਜਾਵੇ, ਤੁਹਾਨੂੰ ਪਤਾ ਲੱਗ ਜਾਵੇ ਕਿੰਨੇ ਹੈ। ਫਿਰ ਇੱਕ ਸਟਰੀਟ ਵੈਂਡਰ ਪਾਲਿਸੀ ਹੈਗੀ ਹੈ ਭਾਰਤ ਸਰਕਾਰ ਦੀ, ਉਹਦੇ ਅਧੀਨ ਆਪਾਂ ਲੋਕੇਸ਼ਨਸ ਆਈਡੈਂਟੀਫਾਈ ਕਰਾਵਾਂਗੇ ਕਿ ਕਿੱਥੇ ਕਿੱਥੇ ਆਪਾਂ ਨੂੰ ਇਹ ਸਟਰੀਟ ਵੈਂਡਰਸ ਨੂੰ ਸ਼ਿਫਟ ਕਰਨਾ ਚਾਹੀਦਾ, ਤਾਂ ਜੋ ਉਹਨਾਂ ਦੇ ਰੋਜ਼ਗਾਰ ਤੇ ਵੀ ਅਸਰ ਨਾ ਪਵੇ ਤੇ ਨਾਲ ਹੀ ਸ਼ਹਿਰ ਵਿੱਚ ਜਿਹੜਾ ਕੰਜੈਸ਼ਨ ਹੋ ਰੱਖਿਆ ਹੈ ਰੇਹੜੀਆਂ ਕਰਕੇ, ਉਹ ਵੀ ਡੀਕੰਜੈਸਟ ਹੋ ਜਾਵੇ। ਤੇ ਇਹਦੇ ਵਾਸਤੇ ਮੈਂ ਕਮਿਸ਼ਨਰ ਸਾਹਿਬ ਨੂੰ ਕਹਿ ਦੇਣਾ ਤੇ ਆਪਾਂ ਜਲਦੀ ਇਹਦਾ ਜਿਹੜਾ ਸਰਵੇ ਹੈ ਉਹ ਸ਼ੁਰੂ ਕਰਾਵਾਂਗੇ।
ਡੀਸੀ ਸਾਹਿਬ, ਜਿਵੇਂ ਆਟੋ ਰਿਕਸ਼ਾ ਨੇ ਤੇ ਈ ਰਿਕਸ਼ਾ ਨੇ, ਇਹਨਾਂ ਦੀ ਸੰਖਿਆ ਬਹੁਤ ਜ਼ਿਆਦਾ, ਪਰ ਲੇਕਿਨ ਕੁਆਂਟੀਟੀ ਕਿੰਨੀ ਹੈ ਇਹ ਨਹੀਂ ਪਤਾ ਗਾ ਹਾਲੇ ਤੱਕ।
ਮੈਂ ਪਹਿਲਾਂ ਵੀ ਕਿਹਾ ਕਿ ਮੈਂ ਜਿਹੜਾ ਆਪਾਂ ਪਿਛਲੇ ਸਾਲ, 2 ਸਾਲ ਪਹਿਲਾਂ ਆਪਾਂ ਕੋਸ਼ਿਸ਼ ਵੀ ਕੀਤੀ ਸੀ, ਆਪਾਂ ਇਨਫੈਕਟ ਇੱਕ QR code based system ਵੀ ਬਣਾਇਆ ਸੀਗਾ। ਕਈ ਸਾਰੇ 1000, 2000 ਆਟੋ ਰਿਕਸ਼ਾ ਜਿਹੜੇ ਹੈਗੇ ਆ, ਆਪਾਂ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਕਰਾਈ ਸੀਗੀ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਕਿਤੇ ਅਧੂਰਾ ਰਹਿ ਗਿਆ। ਹੁਣ ਉਹਨੂੰ ਆਪਾਂ ਦੁਬਾਰਾ ਚਾਲੂ ਕਰਾ ਕੇ ਇੱਕ ਵਾਰੀ ਸਾਰੇ ਆਈਡੈਂਟੀਫਾਈ ਕਰ ਲਈਏ ਕਿ ਕਿੰਨੇ ਪੁਰਾਣੇ ਹੈ, ਉਹਦੇ ਵਿੱਚੋਂ ਕਿੰਨੇ ਹੈ ਜਿਨ੍ਹਾਂ ਦੀ ਬੇਸਿਕਲੀ ਕੰਡਮ ਹੋਣ ਵਾਲੇ ਨੇ। ਇੱਕ ਈ ਰਿਕਸ਼ਾ ਦੇ ਵਾਸਤੇ ਇੱਕ ਜਿਹੜੇ ਕੁਝ ਸਬਸਿਡੀ ਦੀ ਸਕੀਮਸ ਵੀ ਨੇ ਤੇ ਉਹਦੇ ਨਾਲ ਇਹਨਾਂ ਦਾ ਟਾਈ ਅਪ ਕਰਾ ਕੇ ਜੇ ਕਾਰਪੋਰੇਸ਼ਨ ਨੂੰ ਵੀ ਕੋਈ ਥੋੜਾ ਜਿਹਾ ਇਹਨਾਂ ਨੂੰ ਇਨਸੈਂਟਿਵ ਦੇਣਾ ਪਏ, 10,000, 15,000 ਰੁਪਇਆ ਪਰ ਆਟੋ ਦੇ ਸਕਦਾ, ਤਾਂ ਕਿ ਉਹ ਸ਼ਿਫਟ ਹੋ ਜਾਵੇ। ਪੁਰਾਣੇ ਵਾਲੇ ਆਟੋਜ਼ ਨੂੰ ਆਪਾਂ ਜਿਹੜਾ ਹੈਗਾ ਖਤਮ ਕਰਕੇ ਉਸ ਦੀ ਥਾਂ ਤੇ ਜਿਹੜਾ ਹੈਗਾ ਈ ਰਿਕਸ਼ਾ ਵੱਲ ਹੀ ਚਲੇ ਜਾਈਏ, ਕਿਉਂਕਿ ਪ੍ਰਦੂਸ਼ਣ ਵੀ ਵੱਧਦਾ ਹੈ ਜਿਹੜਾ ਪੁਰਾਣੇ 15 ਸਾਲ, 20 ਸਾਲ ਪੁਰਾਣੇ ਆਟੋ ਜਿਹੜੇ ਹੈਗੇ ਜ਼ਿਲ੍ਹੇ ਵਿੱਚ ਚੱਲ ਰਹੇ ਨੇ। ਤੇ ਇੱਕ ਵਾਰੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਤੇ ਇੱਕ ਵਾਰ ਠੱਲ ਪੈ ਜਾਏ ਕਿ ਜਿਹੜੇ ਹੁਣ ਵੀ ਕਈ ਸਾਰੇ ਆਟੋ ਜਿਹੜੇ ਕੰਡਮ ਹੋ ਜਾਂਦੇ ਆ, ਉਹ ਬਠਿੰਡਾ ਪਹੁੰਚ ਜਾਂਦੇ ਆ, ਉਹ ਪਹਿਲਾਂ ਆਪਾਂ ਨੰਬਰ ਤਾਂ ਘੱਟੋ ਘੱਟ ਆਪਣੇ ਪਾਸ ਹੋਏ ਕਿ ਇਹ ਵਾਲਾ ਆਟੋ ਜਿਹੜਾ ਹੈਗਾ, ਇਹ ਪੁਰਾਣਾ ਵਾਲਾ ਆਟੋ ਹੈ ਤੇ ਇਹ ਇਸ ਤੋਂ ਬਾਅਦ ਵਾਲਾ ਕੋਈ ਨਵਾਂ ਐਡ ਨਹੀਂ ਹੋਏਗਾ। ਤੇ ਉਹਦੇ ਵਾਸਤੇ ਵੀ ਆਪਾਂ ਜਲਦੀ ਜਿਹੜਾ ਹੈਗਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਨਾਲ ਮੈਂ ਮੈਟਰ ਟੇਕ ਅਪ ਕਰਕੇ ਇਹਨੂੰ ਵੀ ਆਪਾਂ ਮਹੀਨੇ ਇੱਕ ਵਿੱਚ ਜਿਹੜਾ ਹੈਗਾ ਇਹਦੀ ਕਾਰਵਾਈ ਸ਼ੁਰੂ ਕਰਾ
ਸਰ,
ਇੱਕ ਸਰ, ਰੇਹੜੀਆਂ ਦੀ
ਦਾਂਗੇ।
ਸਰ, ਉਹ ਨਾ ਹਾਈਵੇ ਤੇ ਨਾ ਰੇਲਿੰਗ ਲੱਗੀ ਹੋਈ ਹੈ, ਕਨਈਆ ਚੌਕ ਤੋਂ ਲੈ ਕੇ ਰਾਮਪੁਰਾ ਪੁਲ ਤੱਕ ਕਾਫੀ ਰੇਲਿੰਗ ਆ ਜਿਹੜੀ ਕਿ ਨਸ਼ੇੜੀਆਂ ਵੱਲੋਂ ਪੱਟੀ ਗਈ।
ਸਮੱਸਿਆ ਘੱਟ ਹੈ। ਰੇਹੜੀਆਂ ਨਾਲ ਜਿਹੜੇ ਬੈਂਚ ਲਾ ਲੈਂਦੇ ਜੀ, ਅੱਡੇ ਬਣਾ ਲੈਂਦੇ ਆ, ਉਹ ਜ਼ਿਆਦਾ ਸਮੱਸਿਆ ਖੜੀ ਕਰਦੇ ਆ।
ਇਹ ਜਿਹੜਾ ਸੀਗਾ, ਇਹਦਾ ਨਵਾਂ ਟੈਂਡਰ ਹੋ ਗਿਆ ਹੈ ਤੇ ਮੇਨਟੇਨੈਂਸ ਦੇ ਵਾਸਤੇ, ਤੇ ਉਹਨਾਂ ਨੂੰ ਵਰਕ ਅਲਾਟਮੈਂਟ ਵੀ ਹੋ ਗਿਆ ਹੈ।
ਬੈਂਚ ਲਾਉਣ ਵਾਸਤੇ ਉਹ ਬਣਾ ਲੈਂਦੇ ਆ, ਦੁਕਾਨ ਤੋਂ ਵੀ ਵੱਧ ਜਗ੍ਹਾ ਰੋਕ ਲੈਂਦੇ।
ਹੁਣ ਜਲਦੀ ਜਲਦੀ ਉਹ ਸਾਰਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਏਗਾ।
ਪਾਰਕਾਂ ਵਿੱਚ ਝੂਲੇ ਵੀ ਇਸ ਤਰ੍ਹਾਂ।
ਜਿੱਥੇ ਤੱਕ ਇਹ ਪਾਰਕਾਂ ਵਿੱਚ ਝੂਲੇ, ਚੋਰੀ ਵਗੈਰਾ, ਜਿਵੇਂ ਮੈਂ ਹੁਣੇ ਹੀ ਕਿਹਾ ਕਿ ਆਪਾਂ ਸੀਸੀਟੀਵੀ ਕੈਮਰਾ ਦੇ ਨਾਲ ਜਿਹੜਾ ਹੈਗਾ ਇਹ ਸਾਰੇ ਏਰੀਆ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਇਸ ਤਰੀਕੇ ਦੇ ਕ੍ਰਾਈਮ ਤੇ ਜਿਹੜਾ ਹੈਗਾ ਉਹ ਕਾਬੂ ਪਾਇਆ ਜਾ ਸਕੇ।
ਸਰ, ਇਹਦੇ ਵਿੱਚ।